ਸਾਰੇ ਇਕੱਠੇ ਹੋਣਗੇ। ਜਿਸ ਤਰੀਕੇ ਨਾਲ ਇੰਡੀਆ ਦੇ ਵਿੱਚ ਇੰਡਸਟਰੀ ਬਿਲਡ ਹੋਈ ਆ, ਪੰਜਾਬ ਦੇ ਵਿੱਚ ਬਿਲਡ ਹੋਈ ਆ, ਬੰਬੇ, ਚੰਡੀਗੜ੍ਹ, ਅਸੀਂ ਚਾਹੁੰਦੇ ਵੀ ਸਰੀ ਦੇ ਆਲੇ ਦੁਆਲੇ ਵੀ ਜਿਹੜੇ ਆਰਟਿਸਟ ਨੇ, ਥੀਏਟਰ ਵਾਲੇ ਨੇ, ਉਹ ਇਕੱਠੇ ਹੋਣ ਤੇ ਇਦਾਂ ਦੇ ਜਿਹੜੇ ਉੱਦਮ ਨੇ ਉਹ ਕਰਨ ਇਕੱਠੇ ਹੋ ਕੇ। ਸੋ ਅਸੀਂ ਮਾਂ ਬੋਲੀ ਫਿਲਮ ਫੈਸਟੀਵਲ ਕੀਤਾ, ਇਹਦੇ ਵਿੱਚ ਅਸੀਂ ਵੈਬ ਸੀਰੀਜ਼ ਬਣਾਈ ਹੈਗੀ ਆ। ਸੋ 17 ਅਪ੍ਰੈਲ ਨੂੰ ਸ਼ੁਰੂਆਤ ਹੋ ਗਈ, 27 ਤੱਕ ਚੱਲਣਾ ਹੈਗਾ। ਬਹੁਤ ਵਧੀਆ ਖੂਬਸੂਰਤ ਆ ਜੀ, ਵਧੀਆ ਆਰਟ ਨੂੰ ਹੁੰਗਾਰਾ ਦੇਣ ਲਈ ਫਿਲਮ ਮੇਲਾ ਚੱਲ ਰਿਹਾ।
ਜੀ, ਤੇ ਕਲਯੁਗ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ? ਕਲਯੁਗ ਦਾ ਜਿਹੜਾ ਪ੍ਰੋਜੈਕਟ ਲੈ ਕੇ ਤੁਸੀਂ ਆਏ ਹੋ, ਇਹਦਾ ਥਾਟ ਕੀ ਹੈ? ਕੀ ਦਿਖਾਉਣਾ ਕੀ ਚਾਹੁੰਦੇ ਹੋ? ਕੀ ਹੈ ਇਹਦੇ 'ਚ?
ਸਮੇਂ ਦੇ ਬਦਲਦੀ ਕਰਵਟ ਦੇ ਵਿੱਚ ਜਿਵੇਂ ਜਿਵੇਂ ਬੰਦਾ ਬਦਲ ਰਿਹਾ, ਉਹਦੇ ਵਿੱਚ ਉਹਦੇ ਵਿਚਾਰ ਬਦਲ ਰਹੇ ਨੇ। ਕੁਝ ਪਹਿਲਾਂ ਕਹਿੰਦੇ ਸੀ ਵੀ ਜਿਹੜਾ ਚੰਗਾ ਬੰਦਾ ਜਦੋਂ ਉਹ ਮਾੜਾ ਬਣਦਾ ਤਾਂ ਬਹੁਤ ਮਾੜਾ ਬਣਦਾ, ਪਰ ਮਾੜਾ ਬੰਦਾ ਜੇ ਚੰਗਾ ਬਣਦਾ ਤਾਂ ਉਹ ਸਾਧ ਬਣਦਾ। ਸੋ ਜੇ ਚੰਗਾ ਬੰਦਾ ਮਾੜਾ ਬਣ ਰਿਹਾ ਤਾਂ ਬਹੁਤ ਮਾੜਾ ਬਣ ਰਿਹਾ, ਉਹ ਕਿਉਂ ਬਣ ਰਿਹਾ? ਉਹੀ ਥਾਟ ਹੈਗਾ। ਉਹਦੇ ਤੇ ਕੀ ਚੀਜ਼ਾਂ ਭਾਰੂ ਹੋ ਰਹੀਆਂ ਨੇ, ਸਮਾਜ, ਸੁਸਾਇਟੀ ਜਾਂ ਉਹਦੀਆਂ ਡਿਜ਼ਾਇਰਸ, ਉਹਦੇ ਬਾਰੇ।
ਜੀ, ਇਹਦੀਆਂ ਕਿੰਨੀਆਂ ਐਕਚੁਅਲੀ ਜਿਹੜੇ ਮਤਲਬ ਐਪੀਸੋਡ ਨੇ ਕਿੰਨੇ?
ਛੇ।
ਛੇ ਐਪੀਸੋਡ।
ਛੇ ਐਪੀਸੋਡ।
ਤੇ ਕਿੰਨੇ ਰਿਕਾਰਡ ਹੋਏ ਨੇ ਫਿਲਹਾਲ?
ਦੋ ਹੋ ਗਏ।
ਦੋ ਹੋ ਗਏ। ਤੇ ਇਹਦੀ ਅੱਗੇ ਜਿਹੜੀ ਹੈ ਉਹ ਸ਼ੂਟਿੰਗ ਜਿਹੜੀ ਜਾਰੀ ਹੈ?
ਹਾਂਜੀ, ਹਾਂਜੀ।
ਤੇ ਕਦੋਂ ਤੱਕ ਉਮੀਦ ਹੈ ਵੀ ਇਹ ਫੁੱਲ ਜਿਹੜੀ ਹੋ ਕੇ ਤੇ ਪਰਦੇ ਤੇ ਆਏਗੀ?
ਮਈ ਤੱਕ ਸਭ ਕੁਝ ਹੋ ਜਾਣਾ ਜੀ। ਹਾਂਜੀ, ਮਈ ਦੇ ਵਿੱਚ ਸਾਰਿਆਂ ਨੇ ਦੇਖ ਲੈਣਾ।
ਕੀ ਸੁਨੇਹਾ ਦੇਣਾ ਚਾਹੁੰਦੇ ਸਾਡੇ ਸਮਾਜ ਨੂੰ, ਸਾਡੇ ਆਉਣ ਵਾਲੀ ਪੀੜ੍ਹੀ ਨੂੰ?
ਕੋਈ ਸੁਨੇਹਾ ਹੈ ਹੀ ਨਹੀਂ ਦੇਣ ਵਾਲਾ। ਸਰ ਹੀ ਸਭ ਕੁਝ ਆਨੰਦ ਦੇ ਵਿੱਚ ਆ, ਖੁਸ਼ੀ ਚ ਆ, ਚਾਅ ਚ ਆ। ਐਡੇ ਵੱਡੇ ਹੋਏ ਨਹੀਂ ਵੀ ਸੁਨੇਹਾ ਦੇ ਦਈਏ। ਅਸੀਂ ਤਾਂ ਸੁਨੇਹੇ ਲੈ ਰਹੇ ਹਾਂ। ਜੀ। ਦੇਣ ਦੀ ਨਹੀਂ ਉਮਰ ਆਈ ਜੀ।
Thank you.
ਪਹਿਲਾਂ ਤਾਂ ਸਾਰਿਆਂ ਦਾ ਬਹੁਤ ਬਹੁਤ thank you ਇੱਥੇ ਸਾਨੂੰ ਜੁਆਇਨ ਕਰਨ ਦੇ ਲਈ, ਤੇ ਮੈਂ thank you ਕਰਦੀ ਹਾਂ ਨਵਲਪ੍ਰੀਤ ਭਾਜੀ ਦਾ, ਜਿਨ੍ਹਾਂ ਨੇ ਸਾਨੂੰ ਸਾਰਿਆਂ ਨੂੰ ਮੌਕਾ ਦਿੱਤਾ ਤੇ ਇੱਕ ਬਹੁਤ ਵਧੀਆ ਵੈਬ ਸੀਰੀਜ਼ ਕ੍ਰੀਏਟ ਕੀਤੀ ਸਾਰੀ ਆਡੀਅੰਸ ਲਈ। ਤੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਸਾਡੇ ਕੋਲ ਬਹੁਤ ਵਧੀਆ ਵਧੀਆ ਪ੍ਰੋਜੈਕਟਸ ਨੇ, and I am very thankful to Ravinder Mand ਜੀ, ਜਿਨ੍ਹਾਂ ਨੇ ਇੱਥੇ ਆ ਕੇ ਸਾਨੂੰ ਓਨਰ ਕੀਤਾ ਤੇ ਇਹਨਾਂ ਦੇ ਓਨਰ ਕਰਨ ਦੇ ਨਾਲ ਸਾਡਾ ਜਿਹੜਾ ਕੌਨਫੀਡੈਂਸ ਲੈਵਲ ਹੈ ਉਹ ਹੋਰ ਜ਼ਿਆਦਾ ਵਧਿਆ। So thank you so much sorry team the.
ਨਮਸਕਾਰ, ਸਤਿ ਸ੍ਰੀ ਅਕਾਲ ਟੂ ਐਵਰੀਬਾਡੀ। ਇੰਗਲਿਸ਼ ਮੈਨੂੰ ਇੰਨੀ ਆਉਂਦੀ, ਇਸ ਤੋਂ ਬਾਅਦ ਪੰਜਾਬੀ ਤੇ ਆ ਜਾਂਦਾ। ਮੈਨੂੰ ਨਾ ਇੱਕ ਵਰਡ ਤੁਸੀਂ ਸੁਣਿਆ ਨਾ, ਕਨਕਸ਼ਨ। ਕਨਕਸ਼ਨ ਬੜਾ ਫੈਂਸੀ ਜਿਹਾ ਵਰਡ ਹੈ, ਮੈਨੂੰ ਉਹ ਹੋਇਆ ਹੈ। ਹੋਇਆ ਕਿਉਂ ਜੀ? ਮੈਂ ਥੋੜ੍ਹਾ ਨਾ ਐਕਟਿੰਗ ਕਰਨ ਲੱਗੇ ਜਜ਼ਬਾਤੀ ਹੋ ਗਿਆ। ਐਕਸ਼ਨ ਸੀਗਾ, ਉਹ ਦਿਖਾਇਆ ਨਹੀਂ ਇਹਨਾਂ ਨੇ, ਪਤਾ ਨਹੀਂ ਅਗਲੀ ਸ਼ਾਇਦ ਸੀਰੀਅਲ ਦਿਖਾਣਗੇ। ਮੈਂ ਚਲਦੀ ਗੱਡੀ ਚੋਂ ਛਾਲ ਮਾਰਤੀ ਭੱਜਣ ਵਾਸਤੇ, ਜਿਹੜਾ ਭੱਜਿਆ ਬੰਦਾ ਮੈਂ ਹੀ ਹੈ, ਤੇ ਮੇਰੀਆਂ ਲੱਤਾਂ ਉੱਪਰ ਸੀ ਤੇ ਸਿਰ ਥੱਲੇ ਸੀ, ਤੇ ਸਿਰ ਜਾ ਕੇ ਵੱਜਾ ਪਿੱਛੇ। ਪਰ ਮੈਂ ਸੁਣਿਆ ਸੀ ਸ਼ੋਅ ਮਸਟ ਗੋ ਔਨ, ਤਾਂ ਮੈਂ ਉਸ ਤੋਂ ਬਾਅਦ ਤਿੰਨ ਸੀਨ ਦਿੱਤੇ ਇਹਨਾਂ ਨੂੰ, ਭਾਜੀ ਨੂੰ, ਕੰਪਲੀਟ ਕਰਨ ਵਾਸਤੇ। ਉਹ ਤੋਂ ਬਾਅਦ ਮੈਂ ਐਮਰਜੈਂਸੀ ਗਿਆ, 7-8 ਘੰਟੇ ਉੱਥੇ ਲਗਾਏ। ਸਾਰਾ ਕੁਝ ਉਹਨਾਂ ਨੇ ਚੈੱਕ ਕੀਤਾ, ਕਹਿੰਦੇ ਕਨਕਸ਼ਨ ਹੈ, ਕਿਤੇ ਆਂਦਾ ਨਹੀਂ ਪਰ ਹੈ। ਮੈਂ ਕਿਹਾ, ਕੀ ਹੋਊਗਾ ਕਨਕਸ਼ਨ? ਤੇ ਮੈਨੂੰ ਬੜਾ ਸ਼ੌਕ ਚੜ੍ਹ ਗਿਆ ਕਿ ਕਨਕਸ਼ਨ ਕੀ ਹੈ, ਹਨਾ। ਤੇ ਉਹ ਇਹ ਹੈ ਕਿ ਤੁਹਾਡਾ ਸਿਰ ਭਾਰੀ ਰਹਿੰਦਾ, ਦੋ ਦੋ ਬੰਦੇ ਨਜ਼ਰ ਆਉਂਦੇ ਆ। ਪਿਛਲੇ 6 ਨੂੰ ਸ਼ਾਇਦ ਆਪਣੀ ਸ਼ੂਟਿੰਗ ਸੀ ਨਾ, ਤੇ ਸਟਿਲ ਟੁਡੇ ਮੈਨੂੰ ਸਾਰੇ ਇਸ ਵੇਲੇ ਭਰਿਆ ਲੱਗਦਾ ਪਿਆ ਸਾਰਾ ਹੱਥ। ਸੋ ਇਹ ਤਾਂ ਰਹਿ ਗਈ ਮੇਰੇ ਬਾਰੇ ਗੱਲ। ਬਾਕੀ ਕਲਯੁਗ ਦੇ ਬਾਰੇ ਮੈਂ ਕਹਾਂਗਾ ਕਿ ਬਹੁਤ ਅੱਛਾ ਕਨਸੈਪਟ ਹੈ। ਇਹਨਾਂ ਦਾ ਜਜ਼ਬਾ, ਜਜ਼ਬਾਤ ਸਾਰੇ, ਔਰ ਮੌਕੇ ਤੇ ਸਾਨੂੰ ਫ੍ਰੀ ਹੈਂਡ ਦਿੰਦੇ ਆ, ਤੁਸੀਂ ਜੋ ਵੀ ਬੋਲਣਾ ਬੋਲੋ, ਕੰਟੈਂਟ ਤੋਂ ਖੱਬੇ ਸੱਜੇ ਨਾ ਹੋਈਓ, ਡਾਇਲੋਗ ਆਪਣੇ ਬਣਾ ਲਓ। So that is another good thing. ਮੈਂ ਰੰਗੀ ਭਾਜੀ ਨਾਲ ਪਹਿਲਾਂ ਵੀ ਦੋ ਤਿੰਨ ਵਾਰੀ ਕੰਮ ਕੀਤਾ ਹੋਇਆ, ਸੋ ਉਮੀਦ ਹੈ ਕਿ ਅੱਗੇ ਵੀ ਕਰਦੇ ਰਵਾਂਗੇ। ਸੋ ਇਹਨਾਂ ਵਾਸਤੇ ਤਾੜੀਆਂ ਮਾਰ ਦਿਓ ਜੀ। Thank you.
ਪਰ ਮੇਰਾ ਨਾਮ ਹੈ ਜੋਸ਼ਵ ਤੇ ਬਾਈ ਨਾਲ ਮੈਨੂੰ ਲੱਗਦਾ ਮੈਂ ਥੋੜ੍ਹੇ ਟਾਈਮ ਤੋਂ ਹੀ ਬਾਈ ਨੂੰ ਜਾਣਦਾ ਹਾਂ, ਪਰ ਬਾਈ ਨਾਲ ਕੰਮ ਕਰਕੇ ਮੈਨੂੰ ਬਹੁਤ ਵਧੀਆ ਲੱਗਿਆ। ਮੈਂ ਪਹਿਲਾਂ ਦੋ ਇੰਗਲਿਸ਼ ਵੈਬ ਸੀਰੀਜ਼ ਕਰ ਚੁੱਕਿਆ, ਉਹ 'ਚ ਰੋਲ ਮੇਰਾ ਖੈਰ ਛੋਟਾ ਜਿਹਾ ਹੀ ਸੀਗਾ, ਪਰ ਬਾਈ ਤੋਂ ਮੈਨੂੰ ਬਹੁਤ ਕੁਝ ਸਿੱਖਣ ਨੂੰ ਮਿਲਿਆ ਤੇ ਉਮੀਦ ਕਰਦੇ ਹਾਂ ਕਿ ਅੱਗੇ ਵੀ ਆਪਾਂ ਆਹ ਕੰਮ ਕੁੰਮ ਕਰਦੇ ਰਹਾਂਗੇ। Thank you so
An excellent organizer and really does a teamwork very quickly and fast. How fast he accomplished this particular serial is amazing. How did he get everybody together? And I am new to this, and on every visit with him or on every shoot with him, I learn something new. And he accommodates us so nicely that the learning experience itself becomes a very humble one. That's all for me. Thank you.
ਸਤਿ ਸ਼੍ਰੀ ਅਕਾਲ ਜੀ, ਮੈਂ ਸੁੱਖ ਧਾਲੀਵਾਲ। ਬੇਸਿਕਲੀ ਤਾਂ ਮੈਂ ਗੀਤਕਾਰ ਹਾਂ ਤੇ ਗਾ ਗੂ ਵੀ ਲਈਦਾ ਮਾੜਾ ਮੋਟਾ ਤੇ ਉੱਦਾਂ ਸਟੋਰੀਆਂ ਲਿਖਦਾ। ਤੁਹਾਡੀ ਮੈਂ ਸੁਣ ਰਿਹਾ ਸੀ ਕਿ ਹਰ ਕੋਈ ਔਖੇ ਸੌਖੇ ਸਮੇਂ ਦੀ ਸਟੋਰੀਆਂ ਲਿਖਦਾ ਹੈ। ਮੈਂ ਗਾਣੇ ਵੀ ਇੱਦਾਂ ਦੇ ਲਿਖਦਾ। ਤਿੰਨ ਮੈਂ ਸਟੋਰੀਆਂ ਲਿਖੀਆਂ ਨੇ, ਉਹ ਵੀ ਕਦੇ ਬੈਠੋਗੇ ਤਾਂ ਹਾਸਾ ਹੀ ਆ ਉਹਦੇ ਵਿੱਚ ਵੀ। ਜੀ ਜ਼ਰੂਰ। <laughs> ਤੇ ਰੰਗੀ ਭਾਜੀ ਨੂੰ ਮੈਂ ਬਹੁਤ ਬਹੁਤ ਮੁਬਾਰਕਬਾਦ ਦੇਣੀ ਚਾਹੁੰਦਾ, ਕਿਉਂਕਿ ਇਹਦੇ ਵਿੱਚ ਮੈਨੂੰ ਵੀ ਕੰਮ ਕਰਨ ਦਾ ਮੌਕਾ ਮਿਲਿਆ। ਮੈਨੂੰ ਡਰ ਜਿਹਾ ਲੱਗਦਾ ਸੀ ਪਹਿਲਾਂ ਤਾਂ, ਮੈਂ ਲਿਖਦਾ ਤਾਂ ਰਹਿੰਦਾ ਪਰ ਕਦੇ ਕੰਮ ਨਹੀਂ ਸੀ ਕੀਤਾ। ਸੋ ਇਹਨਾਂ ਦੀ ਨਿਰਦੇਸ਼ਤਾ ਸੀ ਜਿਹੜੀ, ਡਾਇਰੈਕਸ਼ਨ ਬਹੁਤ ਵਧੀਆ ਸੀ, ਬਹੁਤ ਚੰਗੇ ਤਰੀਕੇ ਨਾਲ ਸਮਝਾ ਕੇ ਬੰਦੇ ਤੋਂ, ਅਣਜਾਣ ਬੰਦੇ ਤੋਂ ਵੀ ਕੰਮ ਕਰਾ ਲੈਂਦੇ ਨੇ। ਸੋ ਹੁਣ ਦਿਲ ਜਿਹਾ ਖੁੱਲ੍ਹ ਗਿਆ। ਅੱਗੇ ਇਹ ਵੈਬ ਸੀਰੀਜ਼ ਨੇ ਹੋਰ ਲੰਬੀ ਜਾਣਾ ਤੇ ਉਹਦੇ ਵਿੱਚ ਲਿਖਣ ਦੇ ਵਿੱਚ ਵੀ ਮੈਂ ਅੱਜ ਵਾਅਦਾ ਕਰਦਾ ਕਿ ਮਦਦ ਕਰੂੰਗਾ ਤੇ ਕੰਮ ਵੀ ਕਰੂੰਗਾ। Thank you. ਸਤਿ ਸ਼੍ਰੀ ਅਕਾਲ।
ਧੰਨਵਾਦ ਜੀ ਆਇਆਂ ਨੂੰ। I am from Patiala. ਅਸੀਂ ਪਟਿਆਲਾ ਤੋਂ। So I am first from Delhi state.
And I am really very thankful for Naval sir, and all the team are very supportive, and I am very lucky that I got opportunity here as an artist, and acting and dance is my passion, and I'm a writer also, spiritual motivational speaker also. Thank you.
Seven. First off, a very special thank you to Rangi Uncle for this opportunity. You learn a lot more like being on set and behind the camera than you do in the books, even though the book smarts is essential. Like nothing replaces the practicum and like the on hand experience. So I'm very grateful for that. And I see nothing but good things moving forward. And keep growing, keep learning. That's what it's about.
On set a lot, like big productions as well. And yeah, it's the first time working in a Punjabi community. And it was good, and hopefully I get to do more stuff. And yeah, that's it. Thank you.
Always ਫਿਲਮਾਂ ਰਿਲੀਜ਼ ਹੋਣ ਤੋਂ ਬਾਅਦ ਸਨਮਾਨ ਹੋਇਆ, ਅੱਜ ਪਹਿਲੀ ਵਾਰੀ ਮੇਰਾ ਸਨਮਾਨ ਫਿਲਮ ਆਉਣ ਤੋਂ ਪਹਿਲਾਂ ਹੋ ਰਿਹਾ। ਤੇ ਸਭ ਤੋਂ ਪਹਿਲਾਂ ਮੈਂ ਵਧਾਈ ਦਿੰਦਾ ਤੁਹਾਨੂੰ ਭਾਜੀ ਕਿ ਇਹਨਾਂ ਮੁਲਕਾਂ 'ਚ ਆ ਕੇ ਆਪਣਾ ਪੈਸ਼ਨ ਬਣਾ ਕੇ ਰੱਖਣਾ ਨਾ ਸਭ ਤੋਂ ਮੁਸ਼ਕਿਲ ਕੰਮ ਹੈ, ਆਪਣੇ ਕੰਮਾਂ ਕਾਰਾਂ 'ਚ ਨਿਕਲ ਕੇ ਇਹ ਚੀਜ਼ ਕਰਨੀ। ਮੈਨੂੰ ਭਾਜੀ ਦੀ ਇੱਕ ਗੱਲ ਅੱਛੀ ਲੱਗੀ, ਭਾਜੀ ਕਹਿੰਦੇ ਤੁਸੀਂ ਆਉਣਾ, ਤੁਸੀਂ ਆ ਕੇ ਇਹ ਨਹੀਂ ਕਹਿਣਾ ਕਿ ਰੰਗੀ ਭਾਜੀ ਨੇ ਕੀਤਾ, ਤੁਸੀਂ ਕਹਿਣਾ ਅਸਾਂ ਨੇ ਸਾਰਿਆਂ ਨੇ ਕੀਤਾ। ਮੈਂ ਜਦੋਂ ਆ ਜਾਂਦੀ ਮੈਂ ਕੀਤਾ, ਜਾਂ ਜਦੋਂ ਕਹਿ ਦੇਣਾ ਵੀ ਅਸੀਂ ਸਾਰਿਆਂ ਨੇ ਕੀਤਾ, ਸਾਰਿਆਂ 'ਚ ਬਹੁਤ ਵੱਡੀ ਟੀਮ ਹੈ। ਤੇ ਭਾਜੀ ਤੁਹਾਡੀ ਇਹ ਗੱਲ ਮੈਨੂੰ ਬਹੁਤ ਅੱਛੀ ਲੱਗੀ ਤੇ ਅੱਜ ਸਿੱਖਣ ਨੂੰ ਵੀ ਮਿਲਿਆ, ਮੈਂ ਨਹੀਂ ਅਸੀਂ ਸਾਰਿਆਂ ਨੇ ਕੀਤਾ। ਤੇ ਮੈਂ ਚਾਹੁੰਦਾ ਕਿ ਸਾਰੇ ਰਲ ਕੇ ਇਦਾਂ ਹੀ ਕਰੀਏ। Thank you ਤੁਹਾਡਾ, ਵਧਾਈਆਂ ਬਹੁਤ ਬਹੁਤ ਜੀ। ਤੇ ਪਰਮਾਤਮਾ
ਦਿਖਦੇ ਨੀ ਕਿਧਰੇ, ਤੁਰਦੇ ਫਿਰਦੇ ਮਿਲ ਜਾਂਦੇ ਨੇ ਖੁੰਡ ਪੁਰਾਣੇ ਕਈ। ਮੋੜਾਂ ਉੱਤੇ ਰੱਖੇ ਤਾਂ ਹੁਣ ਦਿਖਦੇ ਨੀ ਕਿਧਰੇ, ਤੁਰਦੇ ਫਿਰਦੇ ਮਿਲ ਜਾਂਦੇ ਨੇ ਖੁੰਡ ਪੁਰਾਣੇ ਕਈ। ਕੱਲ ਮਕੱਲੇ ਆ ਗਏ ਘਰ ਨੂੰ ਜਿੰਦੇ ਲਾ ਕੇ ਤੇ ਵੱਡੇ ਵੱਡੇ ਛੱਡ ਕੇ ਆ ਗਏ ਪਿੰਡ ਚਲਾਣੇ ਕਈ। ਮੋੜਾਂ ਉੱਤੇ ਰੱਖੇ ਤਾਂ ਹੁਣ ਦਿਖਦੇ ਨੀ ਕਿਧਰੇ, ਤੁਰਦੇ ਫਿਰਦੇ ਮਿਲ ਜਾਂਦੇ ਨੇ ਖੁੰਡ ਪੁਰਾਣੇ ਕਈ। ਗੱਲ ਕੀ ਦੱਸਦਾ ਹੈ? ਕਹਿੰਦਾ ਬਈ ਸੋਚ ਸਮਝ ਕੇ ਦਵੀਂ ਕਿਸੇ ਨੂੰ ਦੇਣਾ ਲੈਣਾ ਜੋ, ਬਸ ਸਬਰ ਜਾ ਕਰ ਲਈਂ ਫਿਰ ਮੁੜ ਕੇ ਨਹੀਂ ਆਉਣਾ ਉਹ। ਡਾਲਰ ਦੇ ਕੇ ਦੇਖੀਂ ਜੇ ਤੂੰ ਗੱਲ ਅਜਮਾਉਣੀ ਹੈ, ਫੋਨ ਰੇਂਜ ਦੇ ਬਾਹਰ ਹੋਊ ਮੁੜ ਕਾਲ ਨਾ ਆਉਣੀ ਹੈ। ਗੁੱਸੇ ਵਿੱਚ ਵੀ ਕਈ ਵਾਰੀ ਤਾਂ ਹੱਸਣਾ ਪੈਂਦਾ ਏ, ਜੇ ਉਧਾਰ ਦਿੱਤੇ ਪੈਸੇ ਵਾਪਸ ਮੰਗਣੇ ਪੈਣ, ਗੁੱਸੇ ਵਿੱਚ ਵੀ ਕਈ ਵਾਰੀ ਤਾਂ ਹੱਸਣਾ ਪੈਂਦਾ ਏ। ਕੀ ਕਰਨੇ ਪੈਸੇ ਮੰਗਣ ਵੇਲੇ ਦੱਸਣਾ ਪੈਂਦਾ ਏ।